ਸਾਡੀ ਮਹਿਕਮਾ ਵਾਟਰ ਰਿਸੋਰਸ ਦੀ ਪੁਰਜ਼ੋਰ ਕੋਸ਼ਿਸ਼ ਹੈ, ਸਾਡਾ ਸਮੂਹ ਸਟਾਫ ਜਿਹੜਾ SDO ਸਾਹਿਬਾਨ, JE ਸਾਹਿਬਾਨ ਔਰ ਐਕਸੀਅਨ ਸਾਹਿਬਾਨ, ਉਹ ਪੂਰੀ ਤਨਦੇਹੀ ਨਾਲ ਇਸ ਤੇ ਕੰਮ ਕਰ ਰਹੇ ਹੈ ਕਿ ਵੱਧ ਤੋਂ ਵੱਧ ਜਿਹੜਾ ਟੇਲਾਂ ਤੇ ਪਾਣੀ ਪਹੁੰਚਾਇਆ ਜਾਵੇ।
ਮੈਂ ਗਗਨਦੀਪ ਸਿੰਘ, ਪਿੰਡ ਟਿੱਬੀ ਖੁਰਦ। ਸਾਡੇ ਪਿੰਡੋਂ ਨਹਿਰ ਲੰਘਦੀ ਛਾਂਗਾ ਪੁਰਾਣਾ। ਇੱਥੇ ਅੱਗੇ ਪਹਿਲੋਂ ਪਾਣੀ ਘੱਟ ਹੀ ਆਉਂਦਾ ਸੀ। ਭਗਵੰਤ ਮਾਨ ਸਰਕਾਰ ਦੀ ਬਦੌਲਤ ਇਸ ਵਾਰ ਪਾਣੀ ਫੁੱਲ ਆ ਰਿਹਾ ਹੈ ਤੇ ਸਾਡਾ ਖਾਲਾ ਵੀ ਪੱਕਾ ਹੋਣ ਜਾ ਰਿਹਾ। ਅਸੀਂ ਸਾਰੇ ਜਣੇ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿਛਲੇ 2-2.5 ਸਾਲਾਂ ਤੋਂ ਪੰਜਾਬ ਸਰਕਾਰ ਲਗਾਤਾਰ ਵਾਅਦੇ ਪੂਰੇ ਕਰਨ 'ਚ ਲੱਗੇ ਹੋਏ ਆ। ਇੱਕ ਵਾਅਦਾ ਉਹਨਾਂ ਨੇ ਕੀਤਾ ਸੀਗਾ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ। ਅਸੀਂ ਕਦੇ ਪਿੰਡ ਵਾਲਿਆਂ ਨੇ ਇਸ ਚੀਜ਼ ਦਾ ਸੋਚਿਆ ਨਹੀਂ ਸੀਗਾ ਕਿ ਇਹ ਮੋਘੇ ਪੱਕੇ ਹੋਣਗੇ। ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਸੋ ਅਸੀਂ ਇਸ ਲਈ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵੀਡੀਓ ਤੁਸੀਂ ਦੇਖਿਆ ਹੋਣੀਆਂ, ਕੋਈ ਕਹਿੰਦਾ 25 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, ਕੋਈ ਕਹਿੰਦਾ ਜੀ ਅੰਡਰਗਰਾਉਂਡ ਪਾਈਪਾਂ ਪੈ ਗਈਆਂ, 30 ਸਾਲ ਬਾਅਦ ਪਾਣੀ ਆਇਆ ਜੀ। ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਸੀ, ਕਿਉਂਕਿ ਕਦੇ ਆਪ ਨਹਿਰਾਂ 'ਚ ਜਾਂ ਕੱਸੀਆਂ 'ਚ ਜਾਂ ਕਦੇ ਆਪ ਪਾਣੀ ਦੀ ਵਾਰੀ ਲਾਈ ਹੋਵੇ ਰਾਤ ਦੇ 12 ਵਜੇ, ਫਿਰ ਤਾਂ ਪਤਾ ਲੱਗੇ ਪਾਣੀ ਦਾ ਮੁੱਲ ਕੀ ਹੁੰਦਾ।